ਜੀ
ਪਰਮਾਤਮਾ ਭਾਈ ਸੁੱਖ ਸ਼ਾਂਤੀ ਬਖਸ਼ੇ ਸਾਰੇ ਘਰਾਂ ਦੇ ਵਿੱਚ।
ਜੀ।
ਹਲਕੇ GHANOUR ਦੇ ਜਿਹੜੇ ਅਜੇ ਤੱਕ ਹਾਲਾਤ ਜਿਹੜੇ ਨੇ ਠੀਕ ਨੇ, ਘੱਗਰ ਦੇ ਹਾਲਾਤ ਜਿਹੜੇ ਠੀਕ ਨੇ, ਪਰ ਲੋਕਾਂ ਨੂੰ ਜਿਹੜੀ ਸੁਚੇਤ ਰਹਿਣ ਦੀ ਲੋੜ ਹੈ।
ਜੀ ਜੀ।
ਪਿੱਛੇ ਆ ਦੋ ਤਿੰਨ ਕਿਲੋਮੀਟਰ ਜੀ ਗੱਡੀਆਂ, ਦੋ ਤਿੰਨ ਕਾਰਾਂ ਫਸੀਆਂ ਹੋਈਆਂ ਨੇ।
ਹੂੰ ਅੱਛਾ।
ਸ਼ਾਇਦ ਉਹ ਮਣਕਨ ਜੇ ਕੋਈ ਚੀਜ਼ ਨਾ ਮਿਲੀ, ਸਾਨੂੰ ਨਿਕਲ ਵੀ ਨਹੀਂ ਸਕਦੀਆਂ।
ਪਟਿਆਲਾ ਜ਼ਿਲ੍ਹੇ ਦੇ ਹਲਕਾ GHANOUR ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਘੱਗਰ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ ਹੈ। ਪਾਣੀ ਦੇ ਚੜ੍ਹਦੇ ਪੱਧਰ ਕਾਰਨ ਆਲੇ ਦੁਆਲੇ ਦੇ ਕਈ ਪਿੰਡਾਂ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ। ਸਥਾਨਕ ਲੋਕਾਂ ਮੁਤਾਬਿਕ ਸੜਕਾਂ ਤੇ ਖੇਤਾਂ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਹੈ, ਜਿਸ ਕਰਕੇ ਆਵਾਜਾਈ ਤੇ ਰੋਜ਼ਮਰਰਾ ਦੀ ਜ਼ਿੰਦਗੀ ਵੀ ਪ੍ਰਭਾਵਿਤ ਹੋ ਰਹੀ ਹੈ। ਮੌਕੇ ਤੇ ਮੌਜੂਦ ਪਿੰਡ ਵਾਸੀਆਂ ਨੇ ਦੱਸਿਆ ਕਿ ਪਾਣੀ ਦਾ ਰੁੱਖ ਸ਼ਾਹਬਾਦ ਮਾਰਕੰਡਾ ਪਾਸੇ ਤੋਂ ਕਾਫੀ ਤੇਜ਼ੀ ਨਾਲ ਆ ਰਿਹਾ ਹੈ। ਉੱਥੇ ਇੱਕ ਪਿੰਡ ਵਾਸੀ ਨੇ ਕਿਹਾ ਕਿ ਪਾਣੀ ਦੀ ਗਤੀ ਅਤੇ ਮਾਤਰਾ ਦਿਨੋਂ ਦਿਨ ਵੱਧ ਰਹੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਤੁਰੰਤ ਹਾਲਾਤਾਂ ਉੱਤੇ ਧਿਆਨ ਦੇਵੇ, ਕਿਉਂਕਿ ਕਈ ਪਿੰਡਾਂ ਨਾਲ ਸੜਕਾਂ ਦਾ ਸੰਪਰਕ ਟੁੱਟ ਗਿਆ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਕਿਲੋਮੀਟਰ ਪਿੱਛੇ ਦੋ ਤੋਂ ਤਿੰਨ ਕਾਰਾਂ ਪਾਣੀ ਵਿੱਚ ਫਸੀਆਂ ਹੋਈਆਂ ਨੇ ਤੇ ਅੰਦਾਜ਼ਾ ਹੈ ਕਿ ਲਗਭਗ ਪੰਜਾਹ ਤੋਂ ਵੱਧ ਗੱਡੀਆਂ ਹਰਿਆਣੇ ਤੋਂ ਪੰਜਾਬ ਵਿੱਚ ਦਾਖਲ ਹੋਣ ਵਾਲੇ ਰਸਤੇ ਤੇ ਫਸੀਆਂ ਹੋ ਸਕਦੀਆਂ ਨੇ। ਉੱਥੇ ਹੀ ਐਮਐਲਏ ਗੁਰਲਾਲ GHANOUR ਨੇ ਕਿਹਾ ਹੈ, ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਹੁਣ ਤੱਕ ਹਾਲਾਤ ਸੰਭਲੇ ਹੋਏ ਨੇ। ਲੋਕਾਂ ਨੂੰ ਅਪੀਲ ਹੈ ਕਿ ਬੱਚਿਆਂ ਅਤੇ ਪਰਿਵਾਰ ਦਾ ਖਾਸ ਧਿਆਨ ਰੱਖਣ। ਅਣਜਾਣੇ ਵਿੱਚ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ, ਸਰਕਾਰ ਲੋਕਾਂ ਨਾਲ ਖੜੀ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਲੋਕਾਂ ਨੂੰ ਸੁਚੇਤ ਕੀਤਾ ਹੈ ਕਿ ਬੇਲੋੜੇ ਸਫ਼ਰ ਤੋਂ ਬਚਣ, ਨਦੀਆਂ ਤੇ ਦਰਿਆਵਾਂ ਦੇ ਨੇੜੇ ਨਾ ਜਾਣ ਅਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰਨ।
ਕੀ ਕਹਿਣਾ ਚਾਹੋਗੇ, ਜਿੱਦਾਂ ਬਰਸਾਤ ਲਗਾਤਾਰ ਹੋ ਰਹੀ ਹੈ ਸਰ ਤੇ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵਧਿਆ ਹੋਇਆ, ਲੋਕਾਂ ਨੂੰ ਸੁਚੇਤ ਕਰਨਾ ਚਾਹੋ, ਕੀ ਕਹਿਣਾ ਚਾਹੋਗੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਪਰਮਾਤਮਾ ਭਾਈ ਸੁੱਖ ਸ਼ਾਂਤੀ ਬਖਸ਼ੇ ਸਾਰੇ ਘਰਾਂ ਦੇ ਵਿੱਚ।
ਜੀ।
ਹਲਕੇ GHANOUR ਦੇ ਜਿਹੜੇ ਅਜੇ ਤੱਕ ਹਾਲਾਤ ਜਿਹੜੇ ਨੇ ਠੀਕ ਨੇ, ਘੱਗਰ ਦੇ ਹਾਲਾਤ ਜਿਹੜੇ ਠੀਕ ਨੇ, ਪਰ ਲੋਕਾਂ ਨੂੰ ਜਿਹੜੀ ਸੁਚੇਤ ਰਹਿਣ ਦੀ ਲੋੜ ਹੈ।
ਜੀ ਜੀ।
ਸੋ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਵੀ ਕਰਦੇ ਹਾਂ ਤੇ ਪ੍ਰਮਾਤਮਾ ਨੂੰ ਅਰਦਾਸ ਬੇਨਤੀ ਵੀ ਕਰਦੇ ਹਾਂ, ਭਾਈ ਆਪਦੇ ਬੱਚਿਆਂ ਦਾ ਖਿਆਲ ਰੱਖ।
ਖਿਆਲ ਰੱਖਿਓ।
ਜਾਣੇ ਅਣਜਾਣੇ ਗਲਤੀਆਂ ਹੋ ਜਾਂਦੀਆਂ ਨੇ, ਹੋ ਸਕਦਾ ਕੋਈ ਗਲਤੀ ਹੋਈ ਹੋਵੇ, ਪਰ ਇਹ ਪ੍ਰਮਾਤਮਾ ਭਾਈ ਖਵਾਜਾ ਪੀਰ ਬਖਸ਼ ਲੋਕਾਂ ਨੂੰ।
ਜੀ। ਠੀਕ ਹੈ ਜੀ।
ਧੰਨਵਾਦ।
ਠੀਕ ਹੈ ਜੀ। ਕੁਝ ਦਿਨਾਂ ਬਾਅਦ ਮਤਲਬ ਹਾਲਾਤ ਜੋ ਹੈ ਅ, ਮਤਲਬ ਨਾਰਮਲ ਹੋ ਜਾਣਗੇ, ਲੋਕਾਂ ਨੂੰ ਇਹ ਕਹਿਣ ਦੀ ਆ ਕਿ ਡਰਨ ਦੀ ਲੋੜ ਨਹੀਂ ਹੈ।
ਬਿਲਕੁਲ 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 ਨਾਰਮਲ ਹੋ ਗਏ। ਧੰਨਵਾਦ।
ਠੀਕ ਹੈ ਸਰ, ਧੰਨਵਾਦ। ਪੰਜਾਬ ਦੇ ਵਿੱਚ ਪਾਣੀ ਇੰਨਾ ਵੱਧ ਚੁੱਕਿਆ, ਕੀ ਕਹਿਣਾ ਚਾਹੋਗੇ? ਹੜ੍ਹ ਕਿੱਥੋਂ ਆਏ ਤੁਸੀਂ?
ਮੈਂ ਤਾਂ ਜਮਨਾ ਨਗਰ ਤੋਂ ਆਇਆ ਜੀ।
ਜਮਨਾ ਨਗਰ ਤੋਂ ਆਇਆ। ਪਿੱਛੇ ਪਾਣੀ ਦਾ ਸਤਰ ਕਿਵੇਂ, ਕੀ ਕਹਿਣਾ?
ਪਿੱਛੇ ਕਾਫੀ ਪਾਣੀ ਹੈ।
ਕਿਆ ਉੱਥੇ ਜੋ ਹੈ ਅ, ਅ, ਆਪਣਾ ਸ਼ਾਹਬਾਦ ਜੋ ਹੈ ਮਾਰਕੰਡਾ, ਉੱਥੇ ਪਾਣੀ ਕਿੰਨਾ ਕਾ ਉਹਦੇ 'ਚ?
ਉਹ ਤੇ ਹੈਗਾ ਤਕਰੀਬਨ ਮੇਰੇ ਹਿਸਾਬ ਨਾਲ ਹੋਊਗਾ ਜੀ ਦੋ ਫੁੱਟ ਦੇ ਲਗਭਗ, ਤਿੰਨ ਫੁੱਟ।
ਕਾਫੀ ਪਾਣੀ ਹੈ ਤੇ ਕਾਫੀ ਪਾਣੀ ਆ ਰਿਹਾ ਹੈਗਾ ਲੋਕਾਂ ਨੂੰ।
ਕਾਫੀ ਪਾਣੀ ਹੈ। ਹਾਂ, ਹਲੇ ਵੀ ਬਾਰਿਸ਼ ਸੁਣਿਆ, ਹਲੇ ਵੀ ਬਾਰਿਸ਼ ਪਈ ਜਾਂਦੀ, ਹਲੇ ਵੀ ਪਾਣੀ ਵਧੀ ਜਾਂਦਾ, ਘਟਦਾ ਨਹੀਂ, ਵਧੀ ਜਾਂਦਾ ਹਲੇ ਵੀ।
ਬਾਰਿਸ਼ ਪੈ ਰਹੀ ਆ। ਹਾਂ, ਤੇ ਕੀ ਕਹਿਣਾ ਚਾਹੋਗੇ ਵੀ ਲੋਕਾਂ ਨੂੰ? ਅ,
ਗੌਰਮੈਂਟ ਨੂੰ ਥੋੜ੍ਹਾ ਜਿਹਾ ਚਾਹੀਦਾ ਥੋੜ੍ਹਾ ਜਿਹਾ ਵੀ ਸਾਨੂੰ ਗੌਰਮੈਂਟ ਸਾਨੂੰ ਥੋੜ੍ਹਾ ਜਿਹਾ ਕੁਛ ਦੇਖੇ ਵੀ ਪਬਲਿਕ।
ਹਾਂ, ਥੋੜਾ ਜਿਹਾ ਪਹਿਲਾਂ ਕੁਝ ਬੰਦ ਟੁੱਟੇ ਸੀਗੇ ਪਹਿਲਾਂ ਜਿਹੜੇ ਉਹਨਾਂ ਰਿਪੇਅਰ।
ਹਾਂ, ਉਹ ਤਾਂ ਆ ਹੁਣ ਪਿੱਛੇ ਆ ਦੋ ਤਿੰਨ ਕਿਲੋਮੀਟਰ ਜੀ ਗੱਡੀਆਂ, ਦੋ ਤਿੰਨ ਕਾਰਾਂ ਫਸੀਆਂ ਹੋਈਆਂ ਨੇ।
ਹੂੰ ਅੱਛਾ।
ਸ਼ਾਇਦ ਉਹ ਮਣਕਨ ਜੇ ਕੋਈ ਚੀਜ਼ ਨਾ ਮਿਲੀ, ਸਾਨੂੰ ਨਿਕਲ ਵੀ ਨਹੀਂ ਸਕਦੀਆਂ। ਉਹ ਚਲਾ ਗੱਡੀਆਂ, ਉਹ ਟੋਏ ਟੋਏ ਘੱਟੋ ਦੋ ਤਿੰਨ ਤਿੰਨ ਫੁੱਟ ਦੇ ਨੇ।
ਕਾਹਦੇ ਕਰਕੇ ਫਸੀ ਹੋਈ? ਕਿਆ ਉੱਥੇ ਕੀ ਗੱਲ ਹੈ? ਅੱਛਾ, ਟੋਏ ਪਈ, ਜਿਹੜਾ ਉਹ ਕੱਚਾ ਜਿਹਾ ਰਸਤਾ ਹੁੰਦਾ ਜਿਹੜਾ ਹਰਿਆਣੇ ਚੋਂ ਪੰਜਾਬ ਚ ਐਂਟਰ ਕਰਦਾ।
ਹਾਂ ਜੀ ਹਾਂ, ਤਿੰਨ ਤਿੰਨ ਫੁੱਟ ਟੋਏ ਪਏ ਨੇ। ਹਾਂ ਜੀ ਹਾਂ, ਪੰਜਾਬ ਐਂਟਰ ਕਰ ਜਿਹੜਾ।
ਅੱਛਾ, ਉੱਥੇ ਗੱਡੀਆਂ ਫਸੀ ਹੋਈਆਂ।
ਹਾਂ ਜੀ, ਉਹ ਦੋ ਤਿੰਨ ਤਿੰਨ ਕਾਰਾਂ ਫਸੀਆਂ ਨੇ।
ਠੀਕ ਹੈ ਜੀ, ਠੀਕ ਹੈ, ਤਾਂ ਠੀਕ ਹੈ ਜੀ, ਧੰਨਵਾਦ।
ਬਾਹਰ ਉੱਟਾ ਰੋੜਾ ਉਹਦਾ ਗੌਰਮੈਂਟ।